ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ। ਅੱਜ ਆਪਾਂ ਬਹੁਤ ਪਿਆਰੀ, ਬਹੁਤ ਸੋਹਣੀ ਕਲੈਕਸ਼ਨ ਲੈ ਕੇ ਆਏ ਹਾਂ। ਅੱਜ ਦੀ ਕਲੈਕਸ਼ਨ ਦੇ ਵਿੱਚ ਜਿਹੜਾ ਰਹੂਗਾ ਸਟੱਫ, ਉਹ ਦੋਨੇ ਮੌਸਮਾਂ ਦੇ ਵਿੱਚ ਤੁਸੀਂ ਪਾ ਸਕਦੇ ਹੋ। ਕਈ ਭੈਣਾਂ ਜਸਟ ਕਾਟਨ ਪਾਉਣਾ ਹੀ ਪਸੰਦ ਕਰਦੀਆਂ ਨੇ, ਅਦਰ ਕੋਈ ਸਟੱਫ ਜਿਵੇਂ ਸਿੰਥੈਟਿਕ ਬੇਸ ਬਹੁਤ ਜ਼ਿਆਦਾ ਘੱਟ ਪਾਉਂਦੀਆਂ ਨੇ ਤੇ ਪਸ਼ਮੀਨਾ ਵੀ ਉਹਨਾਂ ਨੂੰ ਹੁੰਦਾ ਕਿ ਨਹੀਂ, ਅਸੀਂ ਨਹੀਂ ਪਾ ਸਕਦੇ, ਸੋ ਸਾਨੂੰ ਕਾਟਨ ਦਾ ਸਟੱਫ ਹੀ ਦਿੱਤਾ ਜਾਵੇ। ਸੋ ਉਸ ਦੇ ਅਕੋਰਡਿੰਗ ਇੱਕ ਵੀਡੀਓ ਤੁਹਾਡੇ ਲਈ ਅੱਜ ਦਾ। ਬਹੁਤ ਸੋਹਣਾ ਸਟੱਫ ਸਾਰਾ ਸੁਪੀਰੀਅਰ ਰਾਮਟੈਕਸ ਦਾ ਤੇ ਵੂਮਿਡ ਬ੍ਰਾਂਡ ਦਾ, ਦੋ ਬ੍ਰਾਂਡ ਰਹਿਣਗੇ, ਉਹ ਵੀ ਟੌਪ ਦੇ ਬ੍ਰਾਂਡਾਂ ਦੇ। ਬਹੁਤ ਸੋਹਣੀ ਕਲੈਕਸ਼ਨ ਅੱਜ ਦੀ ਲੈ ਕੇ ਆਈ ਹਾਂ। ਸੋ ਇਹਨਾਂ ਵਿੱਚੋਂ ਕੋਈ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਤੁਸੀਂ ਫਟਾਫਟ ਲੈਣਾ ਸਕਰੀਨਸ਼ਾਟ ਤੇ ਕਰ ਦੇਣਾ। ਸਾਡਾ WhatsApp ਦਾ ਨੰਬਰ ਆ ਜਿਹੜਾ ਉਹ ਸਕਰੀਨ ਤੇ ਸ਼ੋਅ ਹੋ ਰਿਹਾ, ਤਾਂ ਉਹਦੇ ਉੱਤੇ ਜਾ ਕੇ ਸੈਂਡ ਕਰ ਸਕਦੇ ਹੋ ਤੇ ਘਰ ਬੈਠੇ ਇਹਨਾਂ ਸੂਟਾਂ ਨੂੰ ਤੁਸੀਂ ਮੰਗਵਾ ਸਕਦੇ ਹੋ। ਜਿਹੜੀਆਂ ਭੈਣਾਂ ਫਸਟ ਟਾਈਮ ਸਾਡੇ ਚੈਨਲ ਤੇ ਨੇ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜਰੂਰ ਕਰਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਬਾਕੀ ਇੰਨਾ ਜ਼ਿਆਦਾ ਪਿਆਰ ਦਿੰਦੇ ਹੋ, ਫੋਰਨ ਤੋਂ ਬਹੁਤ ਜ਼ਿਆਦਾ ਭੈਣਾਂ ਨੇ ਜਿਹੜੀਆਂ ਬਹੁਤ ਜ਼ਿਆਦਾ ਸਪੋਰਟ ਕਰ ਰਹੀਆਂ ਨੇ, ਨਿਊ ਜਿਹੜੀਆਂ ਸਾਡੇ ਨਾਲ ਜੁੜ ਰਹੀਆਂ ਨੇ। ਸੋ ਜਿਹੜੀਆਂ ਭੈਣਾਂ ਹੈਂਡ ਵਰਕ ਦੇ ਸੂਟ, ਕਿਉਂਕਿ ਹੈਂਡ ਵਰਕ ਦੀ ਵੀਡੀਓ ਅਸੀਂ ਬਹੁਤ ਹੀ ਘੱਟ ਲੈ ਕੇ ਆਉਂਦੇ ਹਾਂ, ਕਿਉਂਕਿ ਅਸੀਂ ਬੁਟੀਕ ਪੀਸ ਜੇ ਲੈ ਕੇ ਆਉਂਦੇ ਹਾਂ ਜੋ ਆਪਾਂ ਜ਼ਿਆਦਾਤਰ ਗਰੁੱਪ ਵਗੈਰਾ ਦੇ ਵਿੱਚ ਜਾਂ ਰੀਲਸ ਦੇ ਵਗੈਰਾ ਦੇ ਵਿੱਚ ਅਸੀਂ ਸ਼ੋਅ ਕਰ ਦਿੰਦੇ ਹਾਂ। ਸੋ ਜਿਨ੍ਹਾਂ ਭੈਣਾਂ ਨੇ ਜ਼ਿਆਦਾਤਰ ਵਿਆਹ ਲਈ ਆਪਣੇ ਲਈ ਹਨਾ, ਕਿਸੇ ਨੇ ਵੀ ਆਪਣੇ ਘਰ 'ਚ ਫੰਕਸ਼ਨ ਆ, ਪਾਰਟੀ ਵੇਅਰ ਲੁੱਕ ਦੇ ਸੂਟ ਦੇਖਣੇ ਆ, ਤਾਂ ਡੇਲੀ ਵਧੀਆ ਵਾਲੀਆਂ ਕਲੈਕਸ਼ਨਾਂ ਦੇਖਣੀਆਂ ਨੇ, ਤਾਂ ਤੁਸੀਂ ਇਸੇ ਨੰਬਰ ਤੇ ਸਾਡਾ WhatsApp ਦਾ ਗਰੁੱਪ ਚੱਲਦਾ Chahal collection ਦਾ, ਜਿਹਦੇ ਉੱਤੇ ਅਸੀਂ ਨਿਊ ਅਪਡੇਟਸ ਜੋ ਵੀ ਆਉਂਦੀਆਂ ਨੇ ਅਸੀਂ ਉਹਦੇ ਉੱਤੇ ਭੇਜਦੇ ਹਾਂ। ਸੋ ਜਿਹੜੀਆਂ ਭੈਣਾਂ ਗਰੁੱਪ ਨੂੰ ਜੁਆਇਨ ਕਰਨਾ ਚਾਹੁੰਦੀਆਂ ਨੇ ਤਾਂ ਤੁਸੀਂ ਆਪਣਾ ਕਰ ਸਕਦੇ ਹੋ ਗਰੁੱਪ ਦੇ ਵਿੱਚ ਜੁਆਇਨ, ਠੀਕ ਹੈ ਜੀ। ਜਦੋਂ ਤੁਸੀਂ ਇੱਥੇ ਕੋਈ ਵੀ ਮੈਸੇਜ ਕਰੋਗੇ ਵਾਲੇ ਨੰਬਰ ਤੇ, ਤੁਹਾਨੂੰ ਇਧਰੋਂ ਇੱਕ ਲਿੰਕ ਪ੍ਰੋਵਾਈਡ ਹੋ ਜਾਊਗਾ ਗਰੁੱਪ ਦਾ, ਉਹਨੂੰ ਕਲਿੱਕ ਕਰਕੇ ਆਟੋਮੈਟਿਕਲੀ ਤੁਸੀਂ ਗਰੁੱਪ ਦੇ ਵਿੱਚ ਜਾ ਸਕਦੇ ਹੋ, ਠੀਕ ਹੈ ਜੀ। ਤੇ ਲੋ ਜੀ, ਦਿਖਾਉਣੀ ਆ ਅੱਜ ਦੀ ਕਲੈਕਸ਼ਨ। ਜਿਹੜਾ ਪਹਿਲਾਂ ਮੈਂ ਸਟੱਫ ਦਿਖਾਉਂਗੀ, ਗਲੇਸ ਦਿਖਾਉਂਗੀ। ਇਹਨੂੰ ਜਿਹੜੇ ਮਰਜ਼ੀ ਮੌਸਮ ਦੇ ਵਿੱਚ ਪਾ ਲਓ ਸਟੱਫ ਨੂੰ, ਠੀਕ ਹੈ ਜੀ। ਜੇ ਤੁਸੀਂ ਇਹਨੂੰ ਲਾਈਨਿੰਗ ਲਗਵਾ ਲਓਗੇ, ਜਿਵੇਂ ਹੁਣ ਮੌਸਮ ਸਟਾਰਟ ਹੋ ਰਿਹਾ, ਤਾਂ ਜਾਨੂੰ ਗਰਮੀਆਂ ਨੇ ਆਉਣਾ, ਜਦ ਤੱਕ ਇਹ ਕੱਪੜੇ ਨੇ ਵਧੀਆ ਐਨ ਤੁਹਾਡਾ ਗਰਮੀਆਂ ਵਾਲਾ ਵੀ ਬਣ ਜਾਣਾ। ਲਾਈਨਿੰਗ ਦੇ ਨਾਲ ਗ੍ਰੇਸ ਬਹੁਤ ਜ਼ਿਆਦਾ ਆ ਜਾਂਦੀ ਹੈ ਸੂਟਾਂ ਦੀ, ਪਰ ਜਿਹੜੀਆਂ ਭੈਣਾਂ ਲਾਈਨਿੰਗ ਨਹੀਂ ਲਗਵਾਉਣਾ ਚਾਹੁੰਦੀਆਂ ਤਾਂ ਇਹਨੂੰ 1% ਨੀਡ ਵੀ ਹੈ ਨਹੀਂਗੀ ਸਟੱਫ ਨੂੰ। ਸੋ ਤੁਸੀਂ ਵਿਦਆਊਟ ਲਾਈਨਿੰਗ ਵੀ ਇਹਨੂੰ ਬਣਾ ਸਕਦੇ ਹੋ, ਠੀਕ ਹੈ ਜੀ। ਕਈ ਭੈਣਾਂ ਨੂੰ ਹੁੰਦਾ ਸੀ ਲਾਈਨਿੰਗ ਲਾ ਕੇ ਹੀ ਬਣਾਉਣਾ, ਤਾਂ ਦੋਨੇ ਮੌਸਮਾਂ ਦੇ ਵਿੱਚ ਆਰਾਮ ਦੇ ਨਾਲ ਪੂਰੀ ਠੰਡ ਦੇ ਵਿੱਚ ਵੀ ਪਾਉਂਗੇ, ਗਾਹਾਂ ਅੱਗੇ ਗਰਮੀਆਂ ਦੇ ਵਿੱਚ ਵੀ ਪਾਉਂਗੇ, ਠੀਕ ਹੈ। ਪਿਓਰ 100% ਕਾਟਨ ਰਹੂਗੀ, ਬੇਸ ਰਹੂਗਾ ਰਾਮਟੈਕਸ ਦਾ, ਪੂਰਾ ਵਧੀਆ foil print, dark chart according to ਜਿਵੇਂ ਕਿ ਵਿੰਟਰ ਆ, ਵਿੰਟਰ ਦੇ ਅਕੋਰਡਿੰਗ ਆ ਇਹ ਸਟੱਫ। ਜਿਹੜਾ ਵੀ ਪਾਊਗਾ ਯਾਦ ਹੀ ਕਰੂਗਾ, ਇੰਨੇ ਸੋਹਣੇ ਸੂਟ ਆ, ਬਹੁਤ ਪਿਆਰੇ, ਬਹੁਤ ਸੋਹਣੇ, ਕਿਉਂਕਿ ਦੁਪੱਟੇ ਵੀ ਬਹੁਤ ਸੋਹਣੇ ਆ। ਮੈਚਿੰਗ ਤੁਹਾਨੂੰ ਇਹਨਾਂ ਦੀ ਘੱਟ ਮਿਲੂਗੀ।
ਚੈੱਕ ਕਰ ਲਓ ਪੀਸ, ਬਹੁਤ ਸੋਹਣਾ ਪੀਸ ਆ, ਬਿਲਕੁਲ ਰਾਇਲ ਜਿਹੀ ਲੁੱਕ ਆ, ਬਹੁਤ ਸੋਹਣੀ ਪ੍ਰਿੰਟਿੰਗ ਹੋਈ ਹੋਈ ਆ। ਕਲਰ ਚਾਰਟ ਚਾਰੇ ਦੇ ਚਾਰੇ ਦੇ ਪੂਰੇ ਟੌਪ ਦੇ ਆਏ ਨੇ। ਸੋ ਇਹਦੇ ਨਾਲ ਜਿਹੜੀਆਂ ਬਾਟਮਸ ਤੁਹਾਨੂੰ ਮਿਲ ਰਹੀਆਂ ਨੇ, ਉਹ ਮੈਚਿੰਗ ਮਿਲ ਰਹੀਆਂ ਨੇ, ਮੈਚਿੰਗ ਬਾਟਮ ਮਿਲ ਰਹੀਆਂ ਨੇ। ਮਹਿਰੂਨ ਚੈਰੀ ਜਿਹਾ ਸ਼ੇਡ ਆ, ਬਹੁਤ ਪਿਆਰਾ ਸ਼ੇਡ ਆ। ਸੂਟ ਬਹੁਤ ਜਾਣੀ ਕਿ ਕਾਟਨ, ਜਿਹੜੀਆਂ ਭੈਣਾਂ ਨੇ ਜਸਟ ਕਾਟਨ ਹੀ ਵੀਅਰ ਕਰਦੀਆਂ ਤਾਂ ਉਹਨਾਂ ਲਈ ਤਾਂ ਇਹ ਚੀਜ਼ਾਂ ਛੱਡਣ ਵਾਲੀਆਂ ਨਹੀਂ। ਬਾਕੀ ਪ੍ਰਾਈਸ ਬਹੁਤ ਰੀਜ਼ਨੇਬਲ ਆ। ਰਾਮਟੈਕਸ ਦਾ ਓਰੀਜਨਲ ਪੀਸ ਆ, ਸਟੈਂਪਿੰਗ ਤੁਹਾਨੂੰ ਨਾਲ ਮਿਲੂਗੀ, ਸੋ ਟੈਗਿੰਗ ਨਾਲ ਮਿਲੂਗੀ। ਆ ਲਓ ਜੀ, ਬਸ ਜਸਟ ਤੁਸੀਂ ਆਪਣਾ ਕਲਰ ਇਹਨਾਂ ਚੋਂ ਚੂਜ਼ ਕਰ ਲਿਓ, ਕਿਹੜਾ ਮਤਲਬ ਕਿ ਕਲਰ ਤੁਸੀਂ ਇਹਨਾਂ ਚੋਂ ਲੈਣਾ ਚਾਹੁੰਦੇ ਹੋ। ਇਹਨਾਂ ਦੇ ਨਾਲ ਜਿਹੜੇ ਦੁਪੱਟੇ ਆਏ ਨੇ, ਉਹ ਵੀ ਬਹੁਤ ਪਿਆਰੇ, ਬਹੁਤ ਹੀ ਸੋਹਣੇ ਦੁਪੱਟੇ ਨੇ। ਲਓ ਜੀ, ਜਿਹੜੇ ਹੈਗੇ ਮਸਲੀਨ ਸਿਲਕ, ਮਸਲੀਨ ਸਿਲਕ ਦੇ ਦੁਪੱਟੇ ਨੇ, ਬਹੁਤ ਪਿਆਰੇ, ਸਿਰ ਤੇ ਰੁਕਣ ਵਾਲੇ, ਜਿਵੇਂ ਮਰਜ਼ੀ। ਇਹਨਾਂ ਦੇ ਬਹੁਤ ਸੋਹਣੀ ਸ਼ਾਈਨ ਆ ਦੁਪੱਟਿਆਂ 'ਚ। ਬਾਕੀ ਤਾਂ ਰਾਮਟੈਕਸ ਦੀ ਗੱਲ ਆ ਗਈ, ਸੋ ਇਹਨਾਂ ਚੀਜ਼ਾਂ ਬਾਰੇ ਕੁਝ ਵੀ ਦੱਸਣ ਦੀ ਕਰਨ ਦੀ ਲੋੜ ਨਹੀਂ ਹੈਗੀ ਵੀ ਇੰਨੇ ਸੋਹਣੇ, ਇੰਨੇ ਪਿਆਰੇ ਇਹ ਤੁਹਾਨੂੰ ਦੁਪੱਟੇ ਵੀ ਨਾਲ ਦੇ ਰਹੇ ਨੇ ਤੇ ਬਿਲਕੁਲ ਹੀ ਮਤਲਬ ਕਿ ਸੌਫਟਨੈਸ ਇੰਨੀ ਜ਼ਿਆਦਾ ਦੁਪੱਟੇ ਦੇ ਵਿੱਚ, ਸਿਰ ਤੇ ਵੀ ਰੁਕੂਗਾ, ਬੁੱਕਲ ਵੀ ਵੱਜੂਗੀ, ਜਿਵੇਂ ਮਰਜ਼ੀ ਤੁਸੀਂ ਇਹਨੂੰ ਸੂਟ ਨੂੰ ਪਾਓਗੇ, ਹੰਢਾਓਗੇ। ਰਾਮਟੈਕਸ ਦੀ ਕਲੈਕਸ਼ਨ ਆ, ਚਾਰ ਕਲਰਾਂ ਉੱਪਰ ਇਹ ਵਾਲਾ ਡਿਜ਼ਾਈਨ ਸਾਡੇ ਕੋਲ ਆਇਆ। ਚਾਰੇ ਦੇ ਚਾਰ ਹੀ ਕਲਰ ਮੋਸਟ ਜਾਣੀ ਕਿ ਕਹਿ ਦਈਏ ਕਿ ਡਿਮਾਂਡ 'ਚ ਹੀ ਰਹਿੰਦੇ ਨੇ। ਆ ਲਓ, ਨੰਬਰ ਰਹੂਗਾ ਜੀ 1, 1 ਨੰਬਰ ਇਹ ਵਾਲਾ ਸੂਟ ਰਹੂਗਾ। ਨੈਕਸਟ ਵਾਲਾ ਜਿਹੜਾ ਰਹੂਗਾ ਜੀ, ਉਹ ਬਹੁਤ ਪਿਆਰਾ, ਬਹੁਤ ਸੋਹਣਾ ਕਲਰ ਰਹੂਗਾ, ਉਹ ਵੀ ਬਲੈਕ ਕਲਰ। ਸਾਰੇ ਟ੍ਰੈਂਡਿੰਗ ਕਲਰ ਹੀ ਇਹਦੇ ਵਿੱਚ ਆਏ ਨੇ। ਬਲੈਕ ਕਲਰ ਨਾਲ ਇਹਦੇ ਸੇਮ ਦੁਪੱਟਾ ਮਿਲੂਗਾ ਤੁਹਾਨੂੰ ਪੂਰਾ ਪ੍ਰੋਪਰ ਖੁੱਲਾ ਡੁੱਲਾ 2.5 ਮੀਟਰ ਦਾ, ਰਾਮਟੈਕਸ ਦਾ ਹੀ। ਨੰਬਰ ਇਹ ਵਾਲੇ ਸੂਟ ਦਾ ਰਹੂਗਾ ਜੀ 2, 2 ਨੰਬਰ ਇਹ ਵਾਲਾ ਸੂਟ ਰਹੂਗਾ। ਇੱਕ ਇਹਦੇ ਵਿੱਚ ਮਿਲੂਗਾ ਤੁਹਾਨੂੰ ਰਾਇਲ ਬਲੂ ਜਿਹਾ ਕਲਰ, ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ ਨੇਵੀ ਬਲੂ ਕਲਰ। ਆ ਲਓ ਜੀ, ਨੇਵੀ ਬਲੂ ਕਲਰ ਆ, ਪ੍ਰਿੰਟਿੰਗ ਵੀ ਬਹੁਤ ਪਿਆਰੀ ਆ, ਬਹੁਤ ਸੋਹਣੀ ਆ। ਲਓ ਜੀ, ਕਲਰ ਜਾਣੀ ਕਿ ਚਾਰੇ ਦੇ ਚਾਰੇ ਬਹੁਤ ਸੋਹਣੇ ਆਏ ਆ, ਬਹੁਤ ਪਿਆਰੇ ਆਏ ਆ। ਨਾਲ ਸੇਮ ਆ ਰਿਹਾ ਦੁਪੱਟਾ ਇਹਦੇ ਵੀ ਨੇਵੀ ਬਲੂ ਕਲਰ ਦੇ ਵਿੱਚ। ਨੰਬਰ ਰਹੂਗਾ 3, 3 ਨੰਬਰ ਇਹ ਸੂਟ ਰਹੂਗਾ। ਨੈਕਸਟ ਵਾਲਾ ਜਿਹੜਾ ਤੁਹਾਨੂੰ ਸੂਟ ਦੇ ਰਹੇ ਹਾਂ ਜੀ, ਉਹ ਰਹੂਗਾ, ਲਓ ਜੀ, ਪਰਪਲ ਬੈਂਗਣੀ ਜਿਹਾ ਸ਼ੇਡ, ਬਹੁਤ ਸੋਹਣਾ ਪਰਪਲ ਸ਼ੇਡ ਰਹੂਗਾ। ਇਹ ਵੀ ਕਲਰ ਬਹੁਤ ਪਿਆਰਾ, ਬਹੁਤ ਸੋਹਣਾ। ਨਾਲ ਸੇਮ ਰਹੂਗਾ ਜੀ ਰਾਮਟੈਕਸ ਦਾ ਹੀ ਦੁਪੱਟਾ। ਜਿੰਨੇ ਮਰਜ਼ੀ ਸੂਟ ਲੈ ਸਕਦੇ ਹੋ, ਕੋਈ ਉਹ ਨਹੀਂ ਹੈਗਾ, ਰਿਪੀਟ ਵੀ ਮਿਲੂਗੀ ਇਹਦੀ। ਇਹ ਨਹੀਂ ਹੈਗਾ ਵੀ ਤੁਹਾਨੂੰ ਇੱਕ ਕਲਰ 'ਚ ਇੱਕੋ ਹੀ ਕਲਰ ਮਿਲੂਗਾ, ਜਿੰਨੇ ਮਰਜ਼ੀ ਪੀਸ ਇਹਨਾਂ ਦੇ ਲੈ ਸਕਦੇ ਹੋ। ਬਹੁਤ ਪਿਆਰੀ ਜਿਹੀ ਕਲੈਕਸ਼ਨ ਆ। ਪ੍ਰਾਈਸ ਜਸਟ ਅੱਜ ਦੀ ਵੀਡੀਓ ਦਾ, ਜਿੰਨੀ ਵੀ ਕਲੈਕਸ਼ਨ ਦਿਖਾਉਂਗੀ, ਦੋਨੇ ਪੂਰੇ ਟੌਪ ਦੇ ਬ੍ਰਾਂਡਾਂ ਦੀਆਂ ਕਲੈਕਸ਼ਨਾਂ ਦਿਖਾ ਰਹੇ ਆ। 2050 ਦੇ ਵਿੱਚ ਇਹ ਵਾਲੇ ਸੂਟ ਤੁਹਾਡੇ ਘਰ ਤੱਕ ਪਹੁੰਚਦੇ ਹੋਣੇ ਆ। 2050 ਦੇ ਵਿੱਚ ਕੋਈ ਐਕਸਟਰਾ ਕੋਰੀਅਰ ਚਾਰਜਿਸ ਨਹੀਂ ਤੁਸੀਂ ਪੇ ਕਰਨਾ। 2050 ਦੇ ਵਿੱਚ ਇਹ ਵਾਲੇ ਸੂਟ ਤੁਹਾਡੇ ਘਰੇ ਪਹੁੰਚਦੇ ਹੋਣਗੇ ਜੀ, ਠੀਕ ਹੈ ਜੀ।
ਨੈਕਸਟ ਵਨ ਜਿਹੜੀ ਮੈਂ ਕਲੈਕਸ਼ਨ ਦਿਖਾਉਣ ਲੱਗੀ ਆ, ਉਹ ਦਿਖਾਉਂਗੀ ਵੂਮੇਡ ਬ੍ਰਾਂਡ ਦੀ। ਇਹ ਵਾਲੀ ਕਲੈਕਸ਼ਨ ਕੋਈ ਭੈਣ ਸਕਿਪ ਨਾ ਕਰਿਓ, ਬਹੁਤ ਸੋਹਣੀ ਕਲੈਕਸ਼ਨ ਆ। ਬੈਨੀਫਿਟ ਵੀ ਇਹਦੇ ਵਿੱਚ ਬਹੁਤ ਜ਼ਿਆਦਾ ਵਾ ਕਿਉਂਕਿ ਵੂਮੇਡ ਬ੍ਰਾਂਡ ਆ। 25-2500 ਵਾਲੇ ਸੂਟ ਆ ਇਹ। ਸਾਰੀ ਵਿਸਕੋਸ ਮਸਲੀਨ ਸਿਲਕ ਆ, ਵਿਸਕੋਸ ਮਸਲੀਨ ਸਿਲਕ ਵੂਮੇਡ ਬ੍ਰਾਂਡ ਦੀ, ਸਭ ਤੋਂ ਟੌਪ ਦੇ ਬ੍ਰਾਂਡਾਂ ਦੇ ਵਿੱਚੋਂ ਇੱਕ ਬ੍ਰਾਂਡ ਆ, ਕਹਿੰਦਾ ਕਹਾਉਂਦਾ ਆਪਦਾ। ਤੇ ਕਲਰ ਚਾਰਟ ਇਹਦੇ ਤੁਸੀਂ ਦੇਖ ਲਓ, ਡਿਜ਼ਾਈਨਿੰਗ ਇਹਦੀ ਸਾਰੀ ਸੋਲੋ ਸੋਲੋ ਆ ਰਹੀ ਆ, ਜਿੰਨੇ ਮਰਜ਼ੀ ਪੀਸ ਲੈ ਸਕਦੇ ਹੋ।
WhatsApp. Talwandi. John Kia C K.
ਆ ਲਓ ਜੀ, ਮਸਲੀਨ ਸਿਲਕ ਆ, ਬਹੁਤ ਪਿਆਰਾ ਡਿਜ਼ਾਈਨ ਆ, ਬਹੁਤ ਸੋਹਣਾ ਡਿਜ਼ਾਈਨ ਆ। ਸੋ ਡਿਜ਼ਾਈਨਿੰਗ ਤੁਸੀਂ ਚੈੱਕ ਕਰ ਲਓ। ਸੇਮ ਡਿਜ਼ਾਈਨ ਵੂਮੇਡ ਨੇ ਪਿਓਰ ਬਨਾਰਸੀ ਦੇ ਉੱਪਰ ਵੀ ਬਣਾਇਆ ਸੀ ਸੇਮ ਡਿਜ਼ਾਈਨ। ਉਹ ਕਈ ਭੈਣਾਂ ਰੇਟ ਕਰਕੇ ਨਹੀਂ ਲੈ ਸਕਦੀਆਂ ਨੇ। ਸੇਮ ਡਿਜ਼ਾਈਨ ਵਿਸਕੋਸ ਮਸਲੀਨ ਸਿਲਕ ਦੇ ਉੱਪਰ ਵੀ ਆ ਚੁੱਕਿਆ ਵਾ। ਇੰਨਾ ਸੋਹਣਾ ਕਲਰ ਚਾਰਟ ਆ, ਇੰਨਾ ਪਿਆਰਾ। ਸੋ ਡਿਜ਼ਾਈਨਿੰਗ ਪ੍ਰਿੰਟਿੰਗ ਸ਼ਰਟ ਦੀ ਚੈੱਕ ਕਰ ਲਓ, ਨਾਲ ਸੇਮ ਮਿਲ ਰਹੀ ਆ ਵਿਸਕੋਸ ਮਸਲੀਨ ਸਿਲਕ ਦੀ ਬਾਟਮ। ਮਸਲੀਨ ਫੈਬਰਿਕ ਆ, ਇੰਨਾ ਜ਼ਿਆਦਾ ਸੌਫਟ ਆ, ਬਿਲਕੁਲ ਦੇਸੀ ਘਿਓ ਵਰਗਾ ਸਟੱਫ ਆ, ਬਿਲਕੁਲ ਦੇਸੀ ਘਿਓ ਵਰਗਾ ਸਟੱਫ ਆ। ਇਦੂੰ ਉੱਪਰ ਤਾਂ ਕੁਝ ਵੀ ਨਹੀਂ ਹੈਗਾ। ਜਿਵੇਂ ਆਪਾਂ ਕਹਿ ਦਈਏ ਕਾਟਨ ਬਿਲਕੁਲ ਲੂੰ ਵਰਗਾ, ਰੂੰ ਵਰਗਾ, ਹਨਾ, ਸੋ ਉਦਾਂ ਦਾ ਸਟੱਫ ਆ, ਬਹੁਤ ਸੋਹਣੀ ਚੀਜ਼ ਆ। ਬਾਕੀ ਜਿਹੜੀ ਇਹਦੇ ਨਾਲ ਤੁਹਾਨੂੰ ਸ਼ਰਟ ਮਿਲ ਰਹੀ ਆ, 2.5 ਮੀਟਰ ਦੀ ਸ਼ਰਟ ਮਿਲ ਰਹੀ ਆ ਜੀ, 3 ਮੀਟਰ ਦੀ ਬਾਟਮ ਮਿਲ ਰਹੀ ਆ। ਬਾਟਮ 3 ਮੀਟਰ ਦੀ ਰਹੂਗੀ, ਵੂਮੇਡ ਦਾ ਬ੍ਰਾਂਡ ਰਹੂਗਾ, ਟੈਗਿੰਗ ਵਗੈਰਾ ਬਿਲਕੁਲ ਤੁਹਾਨੂੰ ਨਾਲ ਮਿਲੂ, ਸਟੈਂਪਿੰਗ ਨਾਲ ਮਿਲੂਗੀ। ਓਰੀਜਨਲ ਪੀਸ ਨੇ ਵੂਮੇਡ ਦੇ। 3 ਮੀਟਰ ਦੀ ਪ੍ਰੋਪਰ ਕੱਟ ਦੇ ਨਾਲ ਇਹਦੀ ਬਾਟਮ ਆ ਰਹੀ ਆ ਤੇ ਨਾਲ ਇਹਨਾਂ ਦੇ ਆ ਰਹੇ ਆ ਜੀ ਦੁਪੱਟੇ ਸੇਮ ਮਸਲੀਨ ਸਿਲਕ ਦੇ। ਬਹੁਤ ਜ਼ਿਆਦਾ ਸੌਫਟਨੈਸ ਆ ਕੱਪੜੇ ਦੇ ਵਿੱਚ, ਸ਼ਾਈਨ ਬਹੁਤ ਸੋਹਣੀ ਆ, ਗ੍ਰੇਸਫੁਲ, ਪੂਰੇ ਪ੍ਰੋਪਰ ਸਰਦਾਰੀ ਸੂਟ ਨੇ। ਆ ਲਓ, ਬਹੁਤ ਸੋਹਣੀ ਚੀਜ਼ ਬਣੀ ਹੋਈ ਆ, ਬਹੁਤ ਪਿਆਰੀ, ਕਲਰ ਹੀ ਬਹੁਤ ਪਿਆਰਾ ਵਾ, ਰਾਇਲ ਜਿਹੇ ਕਲਰ ਆ। ਸੋ ਫਟਾਫਟ ਪਿਕ ਕਰਨਾ ਭੈਣਾਂ ਨੇ ਜਿਨ੍ਹਾਂ ਨੂੰ ਵੀ ਇਹ ਵਾਲਾ ਸੂਟ ਚਾਹੀਦਾ। ਕਲਰ ਡਿਜ਼ਾਈਨਿੰਗ ਹਰ ਏਜ ਦੇ ਲਈ ਅਕੋਰਡਿੰਗ ਟੂ ਏਜ ਇੰਨੀ ਸੋਹਣੀ ਸੋਹਣੀ ਆਈ ਆ। ਸਾਰੇ ਸੋਲੋ ਸੋਲੋ ਪੀਸ ਆਏ ਨੇ, ਜਿੰਨੇ ਮਰਜ਼ੀ ਤੁਸੀਂ ਆਪਣੇ ਡਿਜ਼ਾਈਨ ਵਿੱਚ ਲੈ ਸਕਦੇ ਹੋ। ਨੰਬਰ ਰਹੂਗਾ ਜੀ 5। ਇੱਕ ਭੈਣ ਨੇ ਜੇ ਦੋ ਤਿੰਨ ਕਨਸੈਪਟ ਵੀ ਸੇਮ ਫੈਬਰਿਕ ਦੇ ਵਿੱਚ ਬਣਾਉਣੇ ਹੋਣਗੇ ਨਾ, ਤਾਂ ਤੁਹਾਨੂੰ ਸੇਮ ਫੈਬਰਿਕ ਦੇ ਵਿੱਚ ਵੀ ਡਿਜ਼ਾਈਨਿੰਗ, ਕਿਉਂਕਿ ਇਹ ਸਾਰੇ ਪੀਸ ਸੋਲੋ ਨੇ। ਜਿਵੇਂ ਆਹ ਪੀਸ ਸੋਲੋ, ਇਹਦੇ ਵਿੱਚ ਕੋਈ ਵੂਮੇਡ ਅਦਰ ਉਹ ਨਹੀਂ ਕੱਢ ਰਿਹਾ ਹੈਗਾ, ਮਤਲਬ ਕਲਰ ਨਹੀਂ ਕੱਢ ਰਿਹਾ। ਸਾਰੇ ਪੀਸਾਂ ਜਸਟ ਇੱਕੋ ਹੀ ਕਲਰ ਤੇ ਇੱਕੋ ਹੀ ਡਿਜ਼ਾਈਨ ਪੈਟਰਨ ਲੈ ਕੇ ਆ ਰਿਹਾ। ਸੋ ਇਹਦਾ ਬੈਨੀਫਿਟ ਇਹੀ ਆ ਵੀ ਆਪਾਂ ਸੇਮ ਇੱਕੋ ਹੀ ਬ੍ਰਾਂਡ ਦੇ ਜੇ ਆਪਾਂ ਨੂੰ ਵਧੀਆ ਲੱਗਦੇ ਆ, ਸੋ ਕਈ ਸੂਟ ਵੀ ਬਣਾਉਣੇ ਹੋਣ ਤਾਂ ਬਣ ਜਾਣਗੇ ਜੀ। ਲੋ, ਨੈਕਸਟ ਵਾਲਾ ਦੇਖ ਲਓ, ਸੇਮ ਸਾਰੀ ਚੀਜ਼ ਮਿਲੂਗੀ। ਇਹ ਸ਼ਿਮਰ ਦਾ ਮਿਲੂਗਾ ਪੀਸ, ਇਹ ਸ਼ਿਮਰ ਦੇ ਉੱਪਰ ਗ੍ਰੇ ਕਲਰ ਦਾ, ਬਿਲਕੁਲ ਰਾਇਲ ਜਿਹੀ ਲੁੱਕ, ਬਹੁਤ ਪਿਆਰੀ, ਬਹੁਤ ਸੋਹਣੀ, ਪਿਓਰ ਸ਼ਿਮਰ ਆ, ਬਿਲਕੁਲ ਸੌਫਟ ਵਾਲੀ, ਬਹੁਤ ਪਿਆਰੀ। ਸੇਮ ਘੇਰੇ ਦੇ ਉੱਪਰ ਪ੍ਰਿੰਟਿੰਗ ਮਿਲੂਗੀ, ਘੇਰੇ ਵਾਲੀ ਪ੍ਰਿੰਟਿੰਗ ਹੀ ਬਾਹਾਂ ਦੇ ਉੱਪਰ ਆਊਗੀ। ਐਂਡ ਸੇਮ ਇਹਦੇ ਨਾਲ ਵੀ ਬਾਟਮ ਤੁਹਾਨੂੰ ਮਿਲੂਗੀ ਜੀ। ਦੇਖੋ, ਮਸਲੀਨ ਸਿਲਕ ਦੀ ਬਿਲਕੁਲ ਸੌਫਟ ਵਾਲੀ ਬਾਟਮ ਰਹੂਗੀ ਤੇ ਨਾਲ ਇਹਦੇ ਸੇਮ ਰਹੂਗਾ ਜੀ ਦੁਪੱਟਾ ਵਿਸਕੋਸ ਮਸਲੀਨ ਦਾ। ਲਓ ਜੀ, ਵਿਸਕੋਸ ਮਸਲੀਨ ਦਾ ਰਹੂਗਾ ਦੁਪੱਟਾ। ਦੁਪੱਟਿਆਂ ਦੀ ਕੱਟ ਵਗੈਰਾ ਪ੍ਰੋਪਰ ਮਿਲੂਗੀ, ਬਹੁਤ ਸੋਹਣੀ ਕੱਟ ਆ, ਬਹੁਤ ਪਿਆਰੇ ਪੀਸ ਨੇ। ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਦੇ ਦਿਓ। ਨੰਬਰ ਰਹੂਗਾ ਜੀ 6, 6 ਨੰਬਰ ਇਹ ਵਾਲਾ ਸੂਟ ਰਹੂਗਾ। ਜਿੰਨੇ ਵੀ ਸੂਟ ਇਹ ਦਿਖਾ ਰਹੀ ਆ, ਸਾਰਿਆਂ ਦੀ ਕੱਟ ਪ੍ਰੋਪਰ 3 ਮੀਟਰ ਰਹੂਗੀ, ਬਾਟਮ ਦੀ ਕੱਟ ਪ੍ਰੋਪਰ 3 ਮੀਟਰ ਰਹੂਗੀ। ਦੇਖੋ ਤੁਸੀਂ ਇਹ ਡਿਜ਼ਾਈਨਿੰਗ ਦੇਖ ਕੇ ਤੁਹਾਡੀ ਰੂਹ ਖੁਸ਼ ਹੋ ਜਾਣੀ ਆ, ਇੰਨੀ ਸੋਹਣੀ ਅੱਜ ਦੀ ਡਿਜ਼ਾਈਨਿੰਗ ਆ। ਉਹ ਵੀ ਸਟੱਫ ਵੀ ਇਹ ਦੇ ਰਹੀ ਆ, ਇਹ ਨਹੀਂ ਵੀ ਤੁਸੀਂ ਸੋਚੋਗੇ ਹੁਣ ਹੀ ਪੈਣਾ, ਅੱਗੇ ਕੀ ਕਰਾਂਗੇ, ਉਦਾਂ ਦਾ ਸਟੱਫ ਦੇ ਰਹੀ ਆ ਕਿ ਹੁਣ ਵੀ ਪਾਉਂਗੇ, ਅੱਗੇ ਅੱਗੇ ਵਾਲੇ ਮੌਸਮ ਦੇ ਵਿੱਚ ਵੀ ਪਾਉਂਗੇ। ਤੇ ਬਾਕੀ ਜਿੰਨਾ ਮਤਲਬ ਕਿ ਇਹਨੂੰ ਧੋਵੋਗੇ, ਵਾਸ਼ ਕਰੋਗੇ, ਓਨੀ ਪ੍ਰਿੰਟ ਇਹ ਨਿਖਰ ਨਿਖਰ ਕੇ ਆਉਂਦੇ ਨੇ। ਇੰਨੇ ਸੋਹਣੇ ਪ੍ਰਿੰਟ ਨੇ, ਇੰਨੇ ਪਿਆਰੇ ਪ੍ਰਿੰਟ ਨੇ, ਇੰਨਾ ਸੋਹਣਾ ਸਟੱਫ ਆ, ਜਾਣੀ ਕਿ ਜਿੰਨੀ ਵੀ ਅਸੀਂ ਇਹਦੀ ਖਾਸੀਅਤ ਦੱਸ ਦਈਏ ਉਨੀ ਹੀ ਥੋੜੀ ਰਹੂਗੀ। ਦੇਖੋ, ਸਾਰੀ ਵੂਮੇਟ ਦੀ ਟੈਗਿੰਗ ਨਾਲ ਆ ਹਰ ਸੂਟ ਦੇ। ਪ੍ਰਿੰਟਿੰਗ ਚੈੱਕ ਕਰਨੀ ਆ। ਜੇ ਤੁਸੀਂ ਆਪਣੇ ਮੰਮਾ ਲਈ ਕਿਸੇ ਲਈ ਵੀ ਗਿਫਟ ਸੋਚਦੇ ਹੋ ਨਾ ਵੀ ਅਸੀਂ ਦੇਣਾ ਵਾ ਉਹਨਾਂ ਨੂੰ, ਤਾਂ ਸੂਟ ਇੰਨਾ ਸੋਹਣਾ, ਇੰਨਾ ਬੈਸਟ, ਕਲਰ ਵੀ ਮਾਊਸ ਜਿਹਾ ਸ਼ੇਡ ਆ, ਬਹੁਤ ਪਿਆਰਾ, ਬਹੁਤ ਸੋਹਣਾ। ਨਾਲ ਇਹਦੇ ਵੀ ਸੇਮ ਆ ਰਿਹਾ ਜੀ ਦੁਪੱਟਾ, ਬਾਟਮ ਆ ਰਹੀ ਆ 3 ਮੀਟਰ ਦੀ। ਆ ਲਓ ਜੀ, ਨਾਲ ਸੇਮ ਵਿਸਕੋਸ ਮਸਲੀਨ ਦਾ ਦੇ ਰਹੇ ਆ ਜੀ ਦੁਪੱਟਾ। ਲਓ ਜੀ, ਬਹੁਤ ਪਿਆਰਾ, ਬਹੁਤ ਹੀ ਸੋਹਣਾ ਨਾਲ ਦੁਪੱਟਾ ਮਿਲ ਰਿਹਾ। ਦੁਪੱਟਾ ਬਹੁਤ ਸੋਹਣਾ, ਕਲਰ ਹੀ ਇੰਨਾ ਸੋਹਣਾ ਵਾ, ਮਤਲਬ ਕਿ ਕਲਰ ਛੱਡਣ ਵਾਲਾ ਨਹੀਂ ਹੈਗਾ। ਫਟਾਫਟ ਪਿਕ ਕਰ ਲਿਓ, ਜਿੰਨਾ ਭੈਣਾਂ ਕੋਲ ਹੈਗੇ ਵੀ ਹੈ ਨਾ ਤਾਂ ਵੀ ਪਿਕ ਕਰ ਲਿਓ, ਕਿਉਂਕਿ ਇਹ ਡਿਜ਼ਾਈਨਿੰਗ ਰਿਪੀਟ ਰਿਪੀਟ ਨਹੀਂ ਆਉਣੀ ਹੈਗੀ। ਬਹੁਤ ਸੋਹਣੀ ਚੀਜ਼ ਆ, ਬਹੁਤ ਪਿਆਰੀ। ਨੰਬਰ ਰਹੂਗਾ ਜੀ 7, 7 ਨੰਬਰ ਇਹ ਵਾਲਾ ਸੂਟ ਰਹੂਗਾ, ਬਹੁਤ ਸੋਹਣਾ ਤੇ ਬਹੁਤ ਹੀ ਪਿਆਰਾ ਜਿਹਾ। ਲਓ, ਹੁਣ ਤੁਸੀਂ ਕਹੋਗੇ ਕਿ ਸਾਰੀ ਪ੍ਰਿੰਟ, ਤੁਸੀਂ ਤਾਂ ਕਹੋਗੇ ਕਿ ਲੈ ਲਓ, ਪਰ ਜਿਹੜਾ ਵੀ ਪ੍ਰਿੰਟ ਖੁੱਲ ਰਿਹਾ ਇੰਨਾ ਜ਼ਿਆਦਾ ਸੋਹਣਾ, ਇੰਨਾ ਪਿਆਰਾ, ਹਰ ਪ੍ਰਿੰਟ ਆਪਦੀ ਇੱਕ ਅਲੱਗ ਲੁੱਕ ਦੇ ਰਿਹਾ। ਲਓ ਜੀ, ਨੈਕਸਟ ਪ੍ਰਿੰਟ ਦੇਖ ਲਓ, ਇਹ ਵੀ ਬਹੁਤ ਸੋਹਣਾ, ਬਹੁਤ ਪਿਆਰਾ ਕਲਰ ਆ। ਇਹਦੀ ਕੰਟਰਾਸਟ ਬਾਟਮ ਆਊਗੀ, ਸੇਮ ਸਟੱਫ ਰਹੂਗਾ, ਸੇਮ ਬ੍ਰਾਂਡ ਰਹੂਗਾ। ਬਹੁਤ ਸੋਹਣੀ ਚੀਜ਼ ਬਣੀ ਹੋਈ ਆ, ਬਹੁਤ ਹੀ ਪਿਆਰੀ ਜੀ।
ਤੇ ਨਾਲ ਇਹਦੇ ਸੇਮ ਚੈਰੀ ਕਲਰ ਦੀ ਇਹਦੇ ਨਾਲ ਮੈਚਿੰਗ ਬਾਟਮ ਲੱਗੀ ਹੋਈ ਆ। ਸੇਮ ਇਹਦੇ ਫਲਾਵਰ ਨਾਲ ਦੀ ਮੈਚਿੰਗ ਬਾਟਮ ਕੀਤੀ ਆ। 3 ਮੀਟਰ ਦੀ ਤੁਹਾਨੂੰ ਬਾਟਮ ਮਿਲ ਰਹੀ ਆ। ਪੱਲੇ ਤੇ ਦੇਖੋ, ਉਹ ਇਹ ਹੁੰਦੀਆਂ ਨੇ ਬ੍ਰਾਂਡ ਦੀਆਂ ਨਿਸ਼ਾਨੀਆਂ ਵੀ ਬ੍ਰਾਂਡ ਆਪਦੀਆਂ ਸਫਾਈ ਪੂਰੀ ਨੀਟ ਐਂਡ ਕਲੀਨ ਪੀਸ ਤੁਹਾਨੂੰ ਦਿੰਦਾ। ਸਾਰੇ ਫਿਨਿਸ਼ਿੰਗ ਪੱਟੀ ਦੇ ਨਾਲ ਤੁਹਾਨੂੰ ਪੂਰੀ ਪ੍ਰੋਪਰ ਡਿਜ਼ਾਈਨਿੰਗ ਪੱਲੇ ਦੇ ਉੱਪਰ ਦਿੱਤੀ ਹੋਈ ਆ। ਬਹੁਤ ਸੋਹਣੀ ਚੀਜ਼ ਆ, ਬਹੁਤ ਹੀ ਪਿਆਰੀ। ਤੇ ਨਾਲ ਇਹਦੇ ਵੀ ਸੇਮ ਆ ਰਿਹਾ ਜੀ ਦੁਪੱਟਾ। ਆ ਲਓ ਜੀ, ਚੈੱਕ ਕਰ ਲਓ ਦੁਪੱਟਾ, ਬਹੁਤ ਪਿਆਰਾ, ਬਹੁਤ ਸੋਹਣਾ ਦੁਪੱਟਾ ਰਹੂਗਾ। ਬਾਟਮ ਤੇ ਸ਼ਰਟ ਨਾਲ ਦਾ ਕੰਟਰਾਸਟ, ਬਹੁਤ ਸੋਹਣੀ ਚੀਜ਼ ਆ, ਹੱਦ ਤੋਂ ਵੀ ਸੋਹਣੀਆਂ ਚੀਜ਼ਾਂ ਨੇ। ਬਿਲਕੁਲ ਸਿੰਪਲ ਸੋਬਰ ਸਰਦਾਰੀ ਪੀਸ ਜਿਹਨਾਂ ਨੂੰ ਆਪਾਂ ਕਹਿ ਸਕਦੇ ਹਾਂ ਨਾ ਵੀ ਅਸੀਂ ਅਲੱਗ ਜਿਹੀ ਲੁੱਕ ਦੇ ਪਾਉਣੇ ਆ, ਡਿਫਰੈਂਸ ਵੀ ਲੱਗੇ। ਸਿੰਪਲ ਸੂਟ ਆ, ਬਟ ਜਦੋਂ ਪਾ ਕੇ ਖੜੀਏ ਤਾਂ ਲੱਗੇ ਕਿ ਹਾਂਜੀ ਕੁਝ ਵੀਅਰ ਕੀਤਾ ਹੋਇਆ। ਉਦਾਂ ਦੀਆਂ ਚੀਜ਼ਾਂ ਨੇ ਅੱਜ ਵਾਲੀ ਕਲੈਕਸ਼ਨ ਦੀਆਂ। ਨੰਬਰ ਰਹੂਗਾ ਜੀ 8, 8 ਨੰਬਰ ਇਹ ਵਾਲਾ ਸੂਟ ਰਹੂਗਾ। ਨੈਕਸਟ ਕਲਰ ਜਿਹੜਾ ਤੁਹਾਨੂੰ ਦੇਣ ਜਾ ਰਹੇ ਆ, ਬਲੈਕ ਕਲਰ। ਬਲੈਕ ਕਲਰ ਜਾਣੀ ਕਿ ਜਿਹੜੀਆਂ ਭੈਣਾਂ ਮੇਰੇ ਵਾਂਗੂ ਸ਼ੌਕੀਨ ਨੇ ਕੱਪੜੇ ਪਾਉਣ ਦੀਆਂ, ਜਾਣੀ ਕਿ ਸੂਟ ਲੈਣ ਦੀਆਂ, ਇੰਨੇ ਸੋਹਣੇ ਆ ਅੱਜ ਦੇ ਕਨਸੈਪਟ ਕੋਈ ਵੀ ਛੱਡਣ ਵਾਲਾ ਨਹੀਂ। ਜਿਹੜਾ ਵੀ ਡਿਜ਼ਾਈਨ ਖੁੱਲ ਰਿਹਾ ਇੰਨਾ ਸੋਹਣਾ ਲਿਫਾਫਿਆਂ ਦੇ ਵਿੱਚ ਨਹੀਂ ਲੱਗ ਰਿਹਾ ਜਿੰਨੇ ਸੋਹਣੇ ਸਾਡੇ ਖੁੱਲੇ ਹੋਏ ਪੀਸ ਸਾਨੂੰ ਲੱਗ ਰਹੇ ਨੇ। ਬਹੁਤ ਸੋਹਣੀ ਕਲੈਕਸ਼ਨ ਦੇ ਨਾਲ ਆ। ਬਲੈਕ ਕਲਰ ਰਹੂਗਾ, ਬਹੁਤ ਪਿਆਰਾ, ਬਹੁਤ ਸੋਹਣਾ। ਨਾਲ ਇਹਦੇ ਸੇਮ ਰਹੂਗੀ ਇਹ ਨੇਵੀ ਬਲੈਕ ਜਿਹਾ, ਮਤਲਬ ਕਿ ਜਿਹੜਾ ਬਲੂ ਬਲੈਕ ਜਿਹਾ ਕਲਰ ਹੁੰਦਾ ਉਦਾਂ ਦਾ ਕਲਰ ਆ। ਜੈਡ ਬਲੈਕ ਨਾ ਸਮਝਿਓ ਭੈਣ ਬਣ ਕੇ, ਜਿਹੜਾ ਬਿਲਕੁਲ ਨੇਵੀ ਬਲੂ ਜਿਹਾ ਕਲਰ ਚਲਾ ਜਾਂਦਾ ਬਲੈਕਿਸ਼ ਵਾਂਗੂ, ਉਦਾਂ ਦਾ ਇਹ ਪ੍ਰੋਪਰ ਕਲਰ ਆ। ਉਦਾਂ ਹੀ ਸੇਮ ਇਹਦੀ ਬਾਟਮ ਆਊਗੀ। ਪ੍ਰਿੰਟਿੰਗ ਤੁਸੀਂ ਚੈੱਕ ਕਰ ਲਓ, ਪ੍ਰਿੰਟਿੰਗ ਬਹੁਤ ਪਿਆਰੀ ਆ, ਬਹੁਤ ਸੋਹਣੀ ਆ। ਤੇ ਨਾਲ ਇਹਦਾ ਦੁਪੱਟਾ ਵੀ ਤੁਹਾਨੂੰ ਚੈੱਕ ਕਰਵਾਉਂਦੇ ਆ। ਨੰਬਰ ਇਹ ਵਾਲੇ ਸੂਟ ਦਾ ਰਹੂਗਾ ਜੀ 9, 9 ਨੰਬਰ ਇਹ ਵਾਲਾ ਸੂਟ ਆ। 3-3 ਮੀਟਰ ਦੀਆਂ ਬਾਟਮਸ ਨੇ। ਮੈਂ ਫੇਰ ਤੋਂ ਰਿਪੀਟ ਕਰ ਰਹੀ ਆ, ਪ੍ਰਾਈਸ ਜਸਟ ਦੇ ਰਹੀ ਹਾਂ ਤੁਹਾਨੂੰ 2050। ਬਾਕੀ ਜਦੋਂ ਸਟੱਫ ਤੁਹਾਡੇ ਤੱਕ ਪਹੁੰਚਣਾ ਤੁਸੀਂ ਖੁਦ ਕਹਿਣਾ ਕਿ ਪ੍ਰਾਈਸ ਕੁਝ ਵੀ ਨਹੀਂ ਹੈਗਾ। ਜਿਸ ਹਿਸਾਬ ਦੇ ਨਾਲ ਸਟੱਫ ਦੀ ਗ੍ਰੇਸ ਆ, ਦੁਪੱਟਿਆਂ ਦੀ ਗ੍ਰੇਸ ਆ, ਸੂਟਾਂ ਦੀ ਗ੍ਰੇਸ ਆ, ਬਹੁਤ ਸੋਹਣੇ ਸੂਟ ਨੇ, ਬਹੁਤ ਪਿਆਰੇ। ਬਸ ਫਟਾਫਟ ਪਿਕ ਕਰ ਲਓ ਜਿਹੜੀਆਂ ਭੈਣਾਂ ਇਦਾਂ ਦੀਆਂ ਕਲੈਕਸ਼ਨਾਂ ਦੀਆਂ ਵੇਟ। ਬਾਕੀ ਤਾਂ ਸਾਰਾ ਤਾਮਝਾਮ ਹਰ ਕਿਤੇ ਤੁਹਾਨੂੰ ਮਿਲਦਾ, ਬਟ ਡਿਫਰੈਂਟ ਚੀਜ਼ਾਂ, ਡਿਫਰੈਂਟ ਰੇਅਰ ਜੀਆਂ ਬਹੁਤ ਹੀ ਘੱਟ ਦੇਖਣ ਨੂੰ ਮਿਲਣਗੀਆਂ, ਜੋ ਕਿ ਸਾਡੇ ਕੋਲ ਮਿਲ ਰਹੀਆਂ ਨੇ ਅੱਜ Chahal collection ਤੇ। ਬਹੁਤ ਸੋਹਣੀਆਂ ਚੀਜ਼ਾਂ। ਲਓ ਜੀ, ਕਈ ਭੈਣਾਂ ਨੇ ਜਿਹੜੀਆਂ ਵਾਈਟ ਸੂਟਾਂ ਦੀ ਵੀ ਵੇਟ ਕਰ ਰਹੀਆਂ ਹੋਣਗੀਆਂ। ਕਰੀਮ ਹੋ ਗਿਆ, ਆਫ ਵਾਈਟ ਹੋ ਗਿਆ, ਇਹ ਕਲਰ ਇਸ ਟਾਈਮ ਪੂਰੇ ਟ੍ਰੈਂਡ ਦੇ ਵਿੱਚ ਨੇ। ਸੈਕਿੰਡ ਚੀਜ਼ ਤੁਹਾਨੂੰ ਇਹ ਸੂਟਾਂ ਦੀ ਮੈਂ ਖਾਸੀਅਤ ਦੱਸਾਂ ਤਾਂ ਲਓ ਜੀ, ਇਹ ਵਾਲਾ ਜਿਵੇਂ ਆ ਗਿਆ ਆਫ ਵਾਈਟ ਕਲਰ, ਜਿਵੇਂ ਵਾਈਟ, ਆਫ ਵਾਈਟ ਜਾਂ ਕਰੀਮੀ ਜਿਹਾ ਕਲਰ, ਇਦਾਂ ਦੇ ਕਲਰਾਂ ਦੀ ਬਹੁਤ ਜ਼ਿਆਦਾ ਡਿਮਾਂਡ ਰਹਿੰਦੀ ਆ। ਬਹੁਤ ਜ਼ਿਆਦਾ ਭੈਣਾਂ ਇਦਾਂ ਦੀਆਂ ਸਾਡੇ ਨਾਲ ਜੁੜੀਆਂ ਹੋਈਆਂ, ਕਿਉਂਕਿ ਇਹ ਕਲਰ ਸਾਡੇ ਕੋਲ ਬਹੁਤ ਹੀ ਰੇਅਰ ਆਉਂਦੇ ਆ, ਬਹੁਤ ਘੱਟ। ਡਾਰਕ ਚਾਰਟ ਦਾ ਤੁਹਾਨੂੰ ਹਮੇਸ਼ਾ ਮਿਲਦਾ ਹੀ ਰਹਿੰਦਾ, ਜਿਹੜੇ ਇਹ ਵਾਲੇ ਕਲਰ ਨੇ ਨਾ ਬਹੁਤ ਰੇਅਰ ਆਉਂਦੇ ਆ। ਸੋ ਖਾਸ ਇਹ ਸਾਡੇ ਆਉਣ ਸਾਰ ਹੀ ਪਿਕ ਹੋਣ ਵਾਲੇ ਚੀਜ਼ਾਂ ਨੇ, ਵੀ ਮਤਲਬ ਕਿ ਅਸੀਂ ਵੀਡੀਓ 'ਚ ਪਾਤੇ ਤੇ ਸਭ ਤੋਂ ਪਹਿਲਾਂ ਸੋਲਡ ਆਊਟ ਜੇ ਕਹੀਏ ਤਾਂ ਇਹ ਵਾਲੇ ਕਲਰ ਸਾਡੇ ਸਭ ਤੋਂ ਪਹਿਲਾਂ ਜਾਂਦੇ ਨੇ, ਕਿਉਂਕਿ ਇਹ ਸਾਡੇ ਕੋਲ ਆਉਂਦੇ ਹੀ ਕਿਸੇ ਕਿਸੇ ਸੈੱਟ ਦੇ ਵਿੱਚ ਨੇ, ਜ਼ਿਆਦਾ ਨਹੀਂ ਆਉਂਦੇ ਹੈਗੇ। ਉਸੇ ਤਰ੍ਹਾਂ ਕਰੀਮ ਕਲਰ ਦੀ ਇਹਦੀ ਬਾਟਮ ਰਹੂਗੀ, ਕਰੀਮ ਕਲਰ ਦੀ ਇਹਦੀ ਸੇਮ ਆਫ ਵਾਈਟ ਜੇ ਕਲਰ ਦੀ ਬਾਟਮ ਰਹੂਗੀ, ਬਹੁਤ ਪਿਆਰੀ। 3 ਮੀਟਰ ਦੀ ਇਹਦੇ ਨਾਲ ਵੀ ਬਾਟਮ ਮਿਲ ਰਹੀ ਆ ਤੁਹਾਨੂੰ, ਨਾਲ ਸੇਮ ਮਿਲ ਰਿਹਾ ਜੀ ਇਹਦੇ ਨਾਲ ਵੀ ਦੁਪੱਟਾ ਵਿਸਕੋਸ ਮਸਲੀਨ ਦਾ। ਆ ਲਓ, ਵਿਸਕੋਸ ਮਸਲੀਨ ਦਾ ਦੁਪੱਟਾ। ਜਿਵੇਂ ਕਈ ਭੈਣਾਂ ਫੋਰਨ ਤੋਂ ਨੇ, ਉਹਨਾਂ ਨੂੰ ਜ਼ਿਆਦਾ ਰਿਕੁਆਇਰ ਹੁੰਦੀ ਆ ਵੀ ਸਿੰਪਲ ਸੋਬਰ ਸੂਟ ਵੀ ਹੋਣ, ਜਿਵੇਂ ਅਸੀਂ ਗੁਰਦੁਆਰਾ ਸਾਹਿਬ ਹਨਾ ਪਾ ਕੇ ਜਾਣੇ ਹੁੰਦੇ ਆ, ਵੀ ਜ਼ਿਆਦਾ ਉਹ ਨਾ ਹੋਣ ਕਢਾਈਆਂ ਕਢੂਈਆਂ ਵਾਲੇ, ਵੀ ਵਧੀਆ ਲੱਗਣ। ਇਹਦੀ ਜਿਹੜੀ ਨਾ ਫੀਲ ਆ ਮਤਲਬ ਕੱਪੜੇ ਦੀ, ਇੰਨੀ ਜ਼ਿਆਦਾ ਸੌਫਟਨੈਸ ਆ ਤੇ ਤੁਹਾਨੂੰ ਇਦਾਂ ਲੱਗੂਗਾ ਜਿਵੇਂ ਤੁਸੀਂ ਕੋਈ ਪਿਓਰ ਚਨੂਨ ਦਾ ਸੂਟ ਵੀਅਰ ਕੀਤਾ ਹੋਇਆ। ਠੀਕ ਹੈ ਜੀ, ਜਿਵੇਂ ਪਿਓਰ ਚਨੂਨ ਤੁਸੀਂ ਵੀਅਰ ਕੀਤੀ ਆ, ਇਦਾਂ ਦਾ ਤੁਹਾਨੂੰ ਫੀਲ ਆਊਗੀ ਵੀ ਕੁਝ ਵਿਸਕੋਸ ਵਧੀਆ ਵਾਲੀ ਚੀਜ਼ ਤੁਸੀਂ ਵੀਅਰ ਕੀਤੀ ਹੋਈ ਆ। ਵਿਸਕੋਸ ਮਸਲੀਨ ਦਾ ਫੈਬਰਿਕ ਆ ਤੇ ਬਹੁਤ ਸੋਹਣਾ, ਬਹੁਤ ਪਿਆਰੇ ਨਾਲ ਦੁਪੱਟੇ ਲੱਗੇ ਹੋਏ ਨੇ। ਨੰਬਰ ਰਹੂਗਾ ਜੀ 10, 10 ਨੰਬਰ ਇਹ ਸੂਟ ਰਹੂਗਾ। ਇੱਕ ਇਸੇ ਕਲਰ, ਸੇਮ ਕਲਰ ਦੇ ਵਿੱਚ ਜਿਵੇਂ ਇਹ ਵਾਲਾ ਹੈ ਨਾ ਕਰੀਮੀ ਜਿਹਾ ਕਲਰ ਆ, ਇਹਦੇ ਵਿੱਚ ਹੀ ਦੇਖੋ ਬਿਲਕੁਲ ਹੀ ਥੋੜੇ ਜਿਹੇ ਗ੍ਰੇ ਜਿਹੀ ਟੋਨ ਤੇ ਇਹ ਵਾਲਾ ਕਲਰ ਹੈਗਾ, ਵਾਈਟ ਜੇ ਵਾਂਗੂ ਹੀ ਆ ਬਟ ਗ੍ਰੇ ਜਿਹੀ ਟੋਨ ਤੇ ਆ। ਇਹ ਪ੍ਰੋਪਰ ਨਾ ਵਾਈਟ ਆ ਨਾ ਆਫ ਵਾਈਟ ਕਲਰ ਆ। ਆ ਲਓ ਜੀ, ਸਕਿੰਨੀ ਗ੍ਰੇ ਜਿਹੀ ਟੋਨ ਆ ਇਹ ਵੀ ਕਲਰ। ਸ਼ਾਈਨ ਬਹੁਤ ਸੋਹਣੀ ਆ ਕੱਪੜੇ ਦੇ ਵਿੱਚ, ਬਿਲਕੁਲ ਇਦਾਂ ਦੀ ਸ਼ਾਈਨ ਆ ਜਿਵੇਂ ਨੈਚੁਰਲ ਕਰੇਪ ਦੀ ਸ਼ਾਈਨ ਹੁੰਦੀ ਆ ਤੇ ਪਿਓਰ ਚਨੂਨ ਦੇ ਉੱਪਰ ਸ਼ਾਈਨ ਹੁੰਦੀ ਆ, ਉਦਾਂ ਦੇ ਫੈਬਰਿਕ ਦੀ ਸ਼ਾਈਨ ਆ। ਇਹੀ ਬ੍ਰਾਂਡਾਂ ਦੀ ਖਾਸੀਅਤ ਆ ਵੀ ਇਹਨਾਂ ਦੇ ਸਿੰਪਲ ਤੋਂ ਸਿੰਪਲ ਚੀਜ਼ਾਂ ਵੀ ਇੰਨੀਆਂ ਗ੍ਰੇਸਫੁਲ ਹੁੰਦੀਆਂ ਨੇ ਜਿਹੜੀਆਂ ਸਾਨੂੰ ਪਿਓਰ ਪ੍ਰੋਪਰ ਸਰਦਾਰੀ ਲੁੱਕ ਦਿੰਦੀਆਂ ਨੇ, ਵੀ ਵੀਅਰ ਕੀਤਾ ਸਟੱਫ ਸਾਨੂੰ ਦੱਸਦਾ ਵਾ। ਸੇਮ ਦੇਖੋ ਸਕਿਨ ਕਲਰ ਦੀ ਰਹੂਗੀ ਇਹਦੀ ਬਾਟਮ, ਬਹੁਤ ਪਿਆਰੀ ਬਹੁਤ ਸੋਹਣੀ ਇਹਦੀ ਬਾਟਮ ਰਹੂਗੀ। 3 ਮੀਟਰ ਦੀਆਂ ਸਾਰਿਆਂ ਨਾਲ ਬਾਟਮਸ ਲੱਗੀਆਂ ਨੇ ਤੇ ਸਾਰੇ ਸੂਟਾਂ ਦੇ ਸੇਮ ਬਾਟਮ ਨਾਲ ਦੀਆਂ ਦੇਖੋ ਫਿਨਿਸ਼ਿੰਗ ਪੱਟੀਆਂ ਐਡ ਔਨ ਕੀਤੀਆਂ ਹੋਈਆਂ ਨੇ। ਬਹੁਤ ਸੋਹਣੀਆਂ ਚੀਜ਼ਾਂ ਨੇ, ਬਹੁਤ ਖਾਸ ਨੇ। ਇੱਕ ਇੱਕ ਚੀਜ਼ ਦੀ ਡਿਟੇਲਿੰਗ ਤੁਹਾਨੂੰ ਮੈਂ ਸਾਰੀ ਦੇ ਰਹੀ ਹਾਂ ਸੂਟਾਂ ਦੀ। ਨਾਲ ਇਹਦੇ ਵੀ ਸੇਮ ਤੁਹਾਨੂੰ ਮਿਲ ਰਿਹਾ ਜੀ ਦੁਪੱਟਾ, ਬਹੁਤ ਹੀ ਪਿਆਰਾ ਜਿਹਾ ਤੇ ਸੋਹਣਾ ਜਿਹਾ। ਆ ਲਓ, ਵਿਸਕੋਸ ਮਸਲੀਨ ਦਾ ਹੀ ਦੁਪੱਟਾ ਮਿਲ ਰਿਹਾ। ਲਓ ਜੀ, ਕਲਰ ਵੀ ਬਹੁਤ ਸੋਹਣੇ ਆ, ਕਲਰ ਕੰਬੀਨੇਸ਼ਨ ਵੀ ਬਹੁਤ ਸੋਹਣੇ ਆ, ਬਹੁਤ ਸੋਹਣੀਆਂ ਚੀਜ਼ਾਂ ਨੇ। ਬਸ ਸਕਿਪ ਨਾ ਕਰੋ, ਫਟਾਫਟ ਇੱਕ ਸੂਟ ਲੈ ਲਓ, ਦੋ ਲੈ ਲਓ, ਚਾਰ ਲੈ ਲਓ, ਕੋਈ ਇਹ ਨਹੀਂ ਕਹੂਗਾ ਤੁਹਾਨੂੰ ਸੇਮ ਸੇਮ ਸੂਟ ਨੇ। ਹਰ ਲੁੱਕ, ਹਰ ਸੂਟ ਦਾ ਪ੍ਰਿੰਟ, ਹਰ ਚੀਜ਼ ਡਿਫਰੈਂਸ ਆ। ਸੋ ਇੱਕ ਸੇਮ ਇਹਨਾਂ ਦੇ ਵਿੱਚੋਂ 4-5 ਸੂਟ ਵੀ ਆਪਾਂ ਆਪਦੇ ਲਈ ਬਣਾਉਂਦੇ ਆ ਤਾਂ ਉਹ ਆਪਣੀ ਆਪਣੀ ਜਗ੍ਹਾ ਤੇ ਆਪਣੀ ਅਲੱਗ ਗ੍ਰੇਸ ਦੇਣਗੇ। ਬਹੁਤ ਸੋਹਣੀ ਚੀਜ਼ ਆ, ਬਹੁਤ ਪਿਆਰੀ।
ਆ ਲਓ ਜੀ, ਦੋ ਪੀਸ ਆਪਣੇ ਰਹਿ ਚੁੱਕੇ ਆ। ਨੰਬਰ ਆਹ ਵਾਲੇ ਸੂਟ ਦਾ ਰਹੂਗਾ ਜੀ 10 ਸੀਗਾ, ਇਹਦਾ 11, 11 ਨੰਬਰ ਇਹ ਵਾਲਾ ਸੂਟ ਰਹੂਗਾ। ਲਓ ਜੀ, ਬਲੂ ਕਲਰ। ਕਲਰ ਇਹਨਾਂ ਵਿੱਚ ਸਾਰੇ ਤੁਹਾਨੂੰ ਦਿਖਾ ਦਿੱਤੇ ਗਏ ਨੇ। ਮੇਰੇ ਹਿਸਾਬ ਨਾਲ ਬਹੁਤ ਕਲਰ ਆਏ ਨੇ ਇਹਦੇ ਵਿੱਚ ਆਪਣੇ ਕੋਲੇ, ਪਰ ਤੁਸੀਂ ਇਹ ਚੀਜ਼ ਦੇਖ ਲਈ ਵੀ ਹਰ ਕਲਰ, ਹਰ ਪ੍ਰਿੰਟਿੰਗ ਆਪਣੀ ਇੱਕ ਅਲੱਗ ਲੁੱਕ ਦੇ ਵਿੱਚ ਆ ਰਹੀ ਆ। ਕੋਈ ਵੀ ਪ੍ਰਿੰਟ, ਕੋਈ ਵੀ ਕਲਰ ਇੱਕ ਦੂਜੇ ਦੇ ਨਾਲ ਮੈਚ ਨਹੀਂ ਹੋ ਰਿਹਾ। ਦੇਖੋ, ਬਹੁਤ ਸੋਹਣਾ, ਬਹੁਤ ਪਿਆਰਾ ਬਲੂ ਕਲਰ ਦਾ ਸੂਟ ਆ, ਬਹੁਤ ਸੋਹਣੀ ਉੱਪਰ ਪ੍ਰਿੰਟਿੰਗ ਹੋਈ ਆ। ਸੇਮ ਬਲੂ ਕਲਰ ਦੀ 3 ਮੀਟਰ ਦੀ ਇਹਦੀ ਬਾਟਮ ਮਿਲ ਰਹੀ ਆ। ਨਾਲ ਸੇਮ ਆ ਰਿਹਾ ਜੀ ਬਲੂ ਕਲਰ ਦਾ ਹੀ ਦੁਪੱਟਾ। ਆ ਲਓ ਜੀ, ਬਲੂ ਕਲਰ ਦਾ ਸੇਮ ਦੁਪੱਟਾ ਦੇ ਰਹੇ ਹਾਂ। ਲਓ ਜੀ, ਦੇਖੋ ਦੁਪੱਟੇ ਪੂਰੇ ਖੁੱਲੇ ਡੁੱਲੇ ਆ, ਲੰਬਾਈ ਚੌੜਾਈ ਦੁਪੱਟਿਆਂ ਦੀ ਪੂਰੀ ਪ੍ਰੋਪਰ ਆ। ਕਿਸੇ ਚੀਜ਼ ਦੀ ਕੋਈ ਵੀ ਕਮੀ ਨਹੀਂ, ਪੇਸ਼ੀ ਨਹੀਂ ਹੈਗੀ ਸੂਟਾਂ ਦੇ ਵਿੱਚ। ਬਹੁਤ ਸੋਹਣੀਆਂ ਚੀਜ਼ਾਂ ਨੇ, ਬਹੁਤ ਪਿਆਰੀਆਂ। ਨੰਬਰ ਹੋਊਗਾ ਜੀ 12, 12 ਨੰਬਰ ਇਹ ਵਾਲਾ ਸੂਟ ਰਹੂਗਾ। ਐਂਡ ਅੱਜ ਦੀ ਵੀਡੀਓ ਦਾ ਲਾਸਟ ਸੂਟ ਜਿਹੜਾ ਤੁਹਾਨੂੰ ਦੇਣ ਜਾ ਰਹੇ ਹਾਂ, ਚੈਰੀ ਜਿਹਾ ਸ਼ੇਡ ਆ। ਆ ਲਓ ਜੀ, ਨਾ ਰੈੱਡ ਨਾ ਮਹਿਰੂਨ, ਇਹ ਚੈਰੀ ਜਿਹੇ ਸ਼ੇਡ ਦੇ ਉੱਪਰ ਆਊਗਾ। ਆ ਲਓ, ਪ੍ਰਿੰਟਿੰਗ ਚੈੱਕ ਕਰ ਲਓ, ਨਾ ਕੋਈ ਵੱਡੀ ਬੂਟੀ ਨਾ ਕੋਈ ਛੋਟੀ ਬੂਟੀ, ਬਹੁਤ ਸੋਹਣਾ ਪ੍ਰਿੰਟ ਆ, ਬਹੁਤ ਹੀ ਪਿਆਰਾ। ਨਾਲ ਸੇਮ ਆਊਗੀ ਜੀ ਚੈਰੀ ਕਲਰ ਦੀ ਬਾਟਮ। ਚੈਰੀ ਜਿਹਾ ਸ਼ੇਡ ਆ, ਬਹੁਤ ਪਿਆਰਾ, ਬਹੁਤ ਸੋਹਣਾ, ਬਹੁਤ ਸੋਹਣੀ ਹੈ ਤੇ ਛੋਟੇ ਜਿਹੇ ਪ੍ਰਿੰਟ ਦੇ ਵਿੱਚ ਪ੍ਰਿੰਟਿੰਗ ਹੋਈ ਹੋਈ ਆ। ਨਾਲ ਇਹਦੇ ਸੇਮ ਹੈਗੀ ਆ ਜੀ ਬਾਟਮ, ਬਹੁਤ ਪਿਆਰੀ, ਬਹੁਤ ਸੋਹਣੀ, ਤੇ ਨਾਲ ਇਹਦਾ ਸੇਮ ਹੈਗਾ ਜੀ ਦੁਪੱਟਾ। ਪੀਸ ਬਹੁਤ ਸੋਹਣੇ ਆ, ਇੱਕ ਤੋਂ ਇੱਕ ਪੀਸ ਆ। ਜਿੰਨੇ ਵੀ ਖੁੱਲੇ ਨੇ ਨਾ, ਜਰੂਰ ਦੱਸਿਓ ਕਮੈਂਟ ਕਰਕੇ ਤੁਹਾਨੂੰ ਸਾਡੀ ਅੱਜ ਦੀ ਕਲੈਕਸ਼ਨ ਕਿੱਦਾਂ ਦੀ ਲੱਗੀ, ਕਿਉਂਕਿ ਸੁਪਰ ਡੂਪਰ ਹਿੱਟ ਚੀਜ਼ ਆ, ਬਹੁਤ ਪਿਆਰੀ, ਬਹੁਤ ਸੋਹਣੀ। ਸੋ ਫਟਾਫਟ ਤੁਸੀਂ ਸਕਰੀਨਸ਼ਾਟ ਲੈ ਕੇ ਆਰਡਰ ਕਰ ਦਿਓ, ਜਿਹੜੀਆਂ ਵੀ ਭੈਣਾਂ ਨੂੰ ਜਿਹੜੇ ਵੀ ਪੀਸ ਇਹਨਾਂ ਦੇ ਵਿੱਚੋਂ ਚਾਹੀਦੇ ਨੇ। ਵੀ ਜਾਣੀ ਕਿ ਜੇ ਤੁਸੀਂ ਕਿਸੇ ਨੂੰ ਵਧੀਆ, ਮਤਲਬ ਕਿ ਠੀਕ ਜਿਹੀ ਰੇਂਜ ਲੈਣਾ ਚਾਹੁੰਦੇ ਹੋ, ਫਿਰ ਕਿਤੇ ਸਟੱਫ ਪੂਰਾ ਬੈਸਟ ਦੇਣਾ ਚਾਹੁੰਦੇ ਹੋ ਨਾ, ਇਹ ਤੋਂ ਸੋਹਣੀ ਚੀਜ਼ ਨਹੀਂ। ਅਗਲਾ ਪਾਊਗਾ, ਯਾਦ ਕਰੂਗਾ। ਪਹਿਲੀ ਤਾਂ ਗੱਲ ਆ, ਕੱਪੜੇ ਨੂੰ ਫੀਲ ਕਰੂਗਾ ਨਾ, ਇੰਨਾ ਮਤਲਬ ਕਿ ਵਧੀਆ ਲੱਗੂਗਾ ਸੂਟ। ਜਦੋਂ ਤੁਹਾਡੇ ਘਰ ਤੱਕ ਪਹੁੰਚੂ, ਤੁਸੀਂ ਉਦੋਂ ਜਿੰਨਾ ਮੈਂ ਫੀਲ ਕਰ ਸਕਦੀ ਹਾਂ, ਮੇਰੇ ਵਰਡਸ ਤੁਹਾਨੂੰ ਦੱਸ ਹੀ ਰਹੇ ਨੇ। ਸੋ ਮੈਂ ਬਾਰ-ਬਾਰ ਵਾਓ ਕਹਿ ਰਹੀ ਹਾਂ ਕਿ ਇੰਨੀ ਸੋਹਣੀ ਕਲੈਕਸ਼ਨ ਆ ਇਹ, ਬਹੁਤ ਪਿਆਰੀ, ਬਹੁਤ ਸੋਹਣੀ। ਸੋ ਇਹਦਾ ਨੰਬਰ ਰਹੂਗਾ ਜੀ 13, 13 ਨੰਬਰ ਇਹ ਵਾਲਾ ਸੂਟ ਰਹੂਗਾ।
ਸੋ ਇਹ ਸੀਗੀਆਂ ਸਾਡੀਆਂ ਅੱਜ ਦੀਆਂ ਕਲੈਕਸ਼ਨਾਂ। ਮੈਨੂੰ ਪੂਰੀ ਉਮੀਦ ਆ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। ਕਲੈਕਸ਼ਨ ਬਹੁਤ ਸੋਹਣੀ, ਬਹੁਤ ਪਿਆਰੀ ਲੈ ਕੇ ਆਏ ਆ। ਸੋ ਇਹਨਾਂ ਵਿੱਚੋਂ ਕੋਈ ਵੀ ਸੂਟ ਤੁਹਾਨੂੰ ਪਸੰਦ ਆਇਆ ਹੋਵੇ, ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਜਿਹੜੀਆਂ ਭੈਣਾਂ ਮੇਰੀਆਂ ਫਸਟ ਟਾਈਮ ਵੀਡੀਓ ਨੂੰ ਦੇਖ ਰਹੀਆਂ ਨੇ, ਪਹਿਲੀ ਵਾਰ ਸਾਡੇ ਚੈਨਲ ਨੂੰ ਜੁਆਇਨ ਕੀਤਾ, ਤਾਂ ਤੁਸੀਂ ਨਾਲ ਦੀ ਨਾਲ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਦਾਂ ਦੀਆਂ ਸੋਹਣੀਆਂ ਸੋਹਣੀਆਂ, ਨਵੇਂ ਨਵੀਆਂ, ਸੋਹਣੇ ਸੋਹਣੇ ਬ੍ਰਾਂਡਾਂ ਦੀਆਂ ਕਲੈਕਸ਼ਨਾਂ ਦੇਖਣ ਲਈ ਸਾਡੀਆਂ ਡੇਲੀ ਵੀਡੀਓ ਆਉਂਦੀਆਂ ਨੇ ਮੰਡੇ ਟੂ ਸੈਟਰਡੇ, ਸੋਮਵਾਰ ਤੋਂ ਸ਼ਨੀਵਾਰ ਤੱਕ, ਠੀਕ ਹੈ ਜੀ। ਸੋ ਤੁਸੀਂ ਆਪਣਾ ਫਟਾਫਟ ਇਹਨਾਂ ਚੋਂ ਸਕਰੀਨਸ਼ਾਟ ਲੈਣਾ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਕਮੈਂਟ ਕਰਨਾ, ਤੇ ਜਿਹੜਾ ਸੂਟ ਵੀ ਬਾਏ ਕਰਨਾ ਉਹਦਾ ਸਕਰੀਨਸ਼ਾਟ ਲੈ ਕੇ ਸਾਡਾ WhatsApp ਦਾ ਨੰਬਰ ਸਕਰੀਨ ਤੇ ਸ਼ੋ ਹੋ ਰਿਹਾ, ਉਹਦੇ ਉੱਪਰ ਸੈਂਡ ਕਰਨਾ, ਠੀਕ ਹੈ ਜੀ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ ਨਵੀਂ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।